ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਆਪਣਾ ਚੋਣ ਪ੍ਰਚਾਰ ਪੂਰੀ ਤਰ੍ਹਾਂ ਭਖਾ ਦਿੱਤਾ ਹੈ, ਜਿਸ ਦੇ ਤਹਿਤ ਅੱਜ ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਰੋਡ ਜੰਨਤ ਪੈਲੇਸ ਵਿਖੇ ਲਖਬੀਰ ਸਿੰਘ ਲੋਧੀਨੰਗਲ ਦੀ ਪ੍ਰਧਾਨਗੀ ਹੇਠ ਅਕਾਲੀ ਦਲ ਦੀ ਵਿਸ਼ਾਲ ਮੀਟਿੰਗ ਹੋਈ, ਜਿਸ ਵਿੱਚ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਫਤਿਹਗੜ੍ਹ ਚੂੜੀਆਂ ਆਉਣ ਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਯੂਥ ਅਕਾਲੀ ਦਲ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਤਲਾਅ ਵਾਲਾ ਮੰਦਰ ਤੋਂ ਢੋਲ ਢਮੱਕੇ ਨਾਲ ਜੰਨਤ ਪੈਲੇਸ ਲਿਜਾਇਆ ਗਿਆ। ਇਸ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, ਲਖਬੀਰ ਸਿੰਘ ਲੋਧੀਨੰਗਲ ਵੱਲੋਂ ਆਪਣੇ ਸਾਥੀਆਂ ਸਮੇਤ ਤਲਾਅ ਵਾਲਾ ਮੰਦਰ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਫਤਿਹਗੜ੍ਹ ਚੂੜੀਆਂ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ 'ਚ ਅਕਾਲੀ ਦਲ ਦੀ ਹੋਈ ਵਿਸ਼ਾਲ ਮੀਟਿੰਗ, ਲੋਕ ਅਕਾਲੀ ਦਲ ਨੂੰ ਵੱਡਾ ਹੁੰਗਾਰਾ ਦੇ ਰਹੇ ਹਨ, ਕਿਹਾ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਲਖਬੀਰ ਸਿੰਘ ਲੋਧੀਨੰਗਲ ਨੇ। ਪਿੰਦਾ ਰੰਧਾਵਾ ਨੂੰ ਯੂਥ ਅਕਾਲੀ ਦਲ ਦਾ ਸ਼ਹਿਰੀ ਪ੍ਰਧਾਨ ਕੀਤਾ ਗਿਆ ਨਿਯੁਕਤ। ਇਸ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਤਲਾਅ ਵਾਲਾ ਮੰਦਰ ਵਿਖੇ ਹੋਏ ਨਤਮਸਤਕ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਅਕਾਲੀ ਵਰਕਰਾਂ ਜੋਸ਼ ਭਰਦੇ ਹੋਏ ਕਿਹਾ ਕਿ ਅਕਾਲੀ ਦਲ ਨੇ ਹਮੇਸ਼ਾ ਹੀ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕੀਤੀ ਹੈ ਤੇ ਕਿਸਾਨ ਪੱਖੀ ਹਮੇਸ਼ਾ ਹੀ ਫੈਸਲੇ ਲਏ ਹਨ। ਉਹਨਾਂ ਨੇ ਭਾਜਪਾ ਤੇ ਵਰਤਿਆਂ ਕਿਹਾ ਕਿ ਭਾਜਪਾ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ ਅਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਲਖਬੀਰ ਸਿੰਘ ਲੋਧੀਨੰਗਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ। ਅੱਜ ਦੀ ਮੀਟਿੰਗ 'ਚ ਯੂਥ ਅਕਾਲੀ ਦਲ 'ਚ ਨਿਯੁਕਤੀਆਂ ਵੀ ਕੀਤੀਆਂ ਗਈਆਂ ਅਤੇ ਭੁਪਿੰਦਰ ਸਿੰਘ ਪਿੰਦਾ ਰੰਧਾਵਾ ਨੂੰ ਯੂਥ ਅਕਾਲੀ ਦਲ ਸ਼ਹਿਰੀ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ, ਜਿਸ ਨੂੰ ਲਖਬੀਰ ਸਿੰਘ ਲੋਧੀਨੰਗਲ ਅਤੇ ਹੋਰ ਅਕਾਲੀ ਦਲ ਦੇ ਆਗੂਆਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਪਿੰਦਾ ਰੰਧਾਵਾ ਨੇ ਕਿਹਾ ਕਿ ਉਹ ਅਕਾਲੀ ਦਲ ਦੀ ਜਿੱਤ ਲਈ ਪੂਰੀ ਆਪਣੀ ਵਾਹ ਲਾਉਣਗੇ।
ਪਾਰਟੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੰਦਾਬਾਦ, ਯੂਥ ਅਕਾਲੀ ਦਲ ਪਾਰਟੀ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੰਦਾਬਾਦ।
ਦੇਖ ਰਹੇ ਹੋ Epunjab tv. ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਅਕਾਲੀ ਦਲ ਦੀ ਇੱਕ ਵਿਸ਼ਾਲ ਮੀਟਿੰਗ ਹੋਣ ਜਾ ਰਹੀ ਹੈ। ਇਹ meeting Fatehgarh Churian railway station road Jannat palace 'ਚ ਆਯੋਜਿਤ ਕੀਤੀ ਜਾ ਰਹੀ ਹੈ, ਜਿਸ ਵਿੱਚ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਇਸ ਤੋਂ ਇਲਾਵਾ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਅਕਾਲੀ ਦਲ ਦੇ ਇੰਚਾਰਜ ਲਖਬੀਰ ਸਿੰਘ ਲੋਧੀਨੰਗਲ ਜੋ ਇੱਥੇ ਪਹੁੰਚ ਰਹੇ ਨੇ ਅਤੇ ਅਕਾਲੀ ਅਤੇ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਸੰਬੋਧਨ ਕਰਨਗੇ ਅਤੇ ਵੋਟਾਂ ਨੂੰ ਲੈ ਕੇ ਰਣਨੀਤੀ ਆ ਉਹ ਇਹਨਾਂ ਨਾਲ ਸਾਂਝੀ ਕਰਨਗੇ। ਚੀਮਾ ਸਾਹਿਬ, ਤੁਹਾਡੀ ਤਿਆਰੀ ਕਾਫੀ ਲੰਮੇ ਸਮੇਂ ਤੋਂ ਅਨੰਦਪੁਰ ਸਾਹਿਬ ਦੀ ਸੀ, ਅਚਾਨਕ ਪਾਰਟੀ ਨੇ ਆਪਣਾ ਗੁਰਦਾਸਪੁਰ ਭੇਜਤਾ, ਕਿਸ ਤਰ੍ਹਾਂ ਦਾ ਇੱਥੇ ਆਣ ਕੇ ਲੱਗ ਰਿਹਾ?
ਤੋਂ ਗੱਲ ਇਹ ਹੈ ਕਿ ਗੁਰਦਾਸਪੁਰ ਮੇਰਾ ਆਪਣਾ ਜ਼ਿਲ੍ਹਾ ਹੈ ਔਰ ਮਾੜੀ ਬੁੱਚਿਆ ਪਿੰਡ ਦੇ ਵਿੱਚ ਮੈਂ ਪੈਦਾ ਹੋਇਆ ਸੀ। ਪਿੰਡ ਦੇ ਸਕੂਲ ਤੋਂ ਹੀ ਦਸਵੀਂ ਕੀਤੀ, ਫਿਰ ਡਾਕਟਰੀ ਦੀ ਪੜ੍ਹਾਈ ਕਰਨ ਤੋਂ ਬਾਅਦ ਰਾਜਨੀਤੀ ਵੀ ਦੁਬਾਰਾ ਫਿਰ ਇਸੇ ਜ਼ਿਲ੍ਹੇ ਤੋਂ ਸ਼ੁਰੂ ਕੀਤੀ। ਉਸੇ ਹੀ ਮੈਂ ਗੱਲ ਦਾ ਜ਼ਿਕਰ ਕਰ ਰਿਹਾ ਸੀ ਕਿ ਲੋਧੀਨੰਗਲ ਸਾਹਿਬ ਤੇ ਮੈਂ, ਅਸੀਂ ਸਾਰੇ ਹੀ ਉਦੋਂ ਲੰਬਾ ਸਮਾਂ ਜ਼ਿੰਦਗੀ ਦਾ ਜਿਹੜਾ ਸੰਘਰਸ਼ ਹੈ, ਇਸੇ ਗੁਰਦਾਸਪੁਰ ਜ਼ਿਲ੍ਹੇ ਤੋਂ ਇਕੱਠਿਆਂ ਅਸੀਂ ਸ਼ੁਰੂ ਕੀਤਾ ਸੀ। ਸਾਡੇ ਜਿੰਨੇ ਨੌ ਹਲਕਿਆਂ ਦੇ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ, ਸਾਰਿਆਂ ਨੇ ਇਕੱਠੇ ਹੋ ਕੇ, ਇਕਮਤ ਹੋ ਕੇ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ ਨੂੰ ਗੁਰਦਾਸਪੁਰ ਭੇਜੋ। ਇਸ ਕਰਕੇ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਆਪਣੇ ਭਰਾਵਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਐਡਾ ਵੱਡਾ ਭਰੋਸਾ ਮੇਰੇ ਵਰਗੇ ਬੰਦੇ ਤੇ ਪ੍ਰਗਟ ਕਰਨਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਿਆਸਤ ਦੇ ਵਿੱਚ ਕਈ ਤਰ੍ਹਾਂ ਦੀ ਧੜੇਬੰਦੀ ਹੁੰਦੀ ਹੈ, ਪਰ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਤੇ ਬਹੁਤ ਵੱਡਾ ਮੇਰਾ ਮਾਨ ਰੱਖਿਆ ਔਰ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਮੇਰੇ ਸਿਰ ਦੇ ਉੱਤੇ ਪਾਈ ਹੈ। ਔਰ ਮੈਂ ਸਾਰਿਆਂ ਨੂੰ ਭਰੋਸਾ ਵੀ ਦਵਾਉਣਾ ਕਿ ਜਦੋਂ ਐਡਾ ਵੱਡਾ ਮਾਣ ਰਲ ਕੇ ਸਾਰਿਆਂ ਨੇ ਬਖਸ਼ਿਆ ਤੇ ਉਸ ਮਾਣ ਨੂੰ ਕਾਇਮ ਰੱਖਣ ਦੀ ਵੀ ਮੈਂ ਕੋਸ਼ਿਸ਼ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰਕੇ ਤੇ ਪੂਰਾ ਕਰਾਂ।
ਚੀਮਾ ਸਾਹਿਬ, ਲੰਮਾ ਸਮਾਂ ਭਾਜਪਾ ਅਕਾਲੀ ਦਲ ਦਾ ਗੱਠਜੋੜ ਰਿਹਾ, ਇਸ ਤੁਹਾਡੇ ਹਲਕੇ ਨਾਲ ਸੰਬੰਧਿਤ ਪਠਾਨਕੋਟ ਤੇ ਸੁਜਾਨਪੁਰ ਜਿਹੜੇ ਹਲਕੇ ਨੇ ਉਹ 'ਚ ਹਲਕਾ ਬੀਜੇਪੀ ਕੋਲ ਸੀ, ਉੱਥੇ ਅਕਾਲੀ ਦਲ ਦਾ ਜਿਹੜਾ ਥੋੜਾ ਜਿਹਾ ਦੱਸਿਆ ਜਾ ਰਿਹਾ ਵੀ ਉੱਥੇ ਹਮੇਸ਼ਾ ਹੀ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਅਕਾਲੀ ਦਲ ਕਿਸ ਤਰ੍ਹਾਂ ਦੀ ਰਣਨੀਤੀ ਬਣਾ ਰਿਹਾ?
ਦੇਖੋ, ਬੀਜੇਪੀ ਬੜੀ ਜਿਹੜੀ ਹੈ ਤੇਜ਼ ਪਾਰਟੀ ਹੈ। ਨਰੇਟਿਵ ਕਿੱਦਾਂ ਸੈੱਟ ਕਰਨਾ ਇਹ ਉਹਨਾਂ ਤੋਂ ਬਿਨਾਂ ਜਿਹੜਾ ਹੋਰ ਕੋਈ ਨਹੀਂ ਜਾਣਦਾ। ਪਹਿਲਾਂ ਤਾਂ ਇੱਕ ਦੇਸ਼ ਦੇ ਵਿੱਚ ਨਰੇਟਿਵ ਸੈੱਟ ਕਰ ਦਿੱਤਾ ਚਾਰ ਸੌ ਤੋਂ ਪਾਰ। ਹੁਣ ਹਾਲਾਤ ਬਹੁਤ ਮਾੜੇ ਆ ਬੀਜੇਪੀ ਦੇ, ਪਰ ਨਰੇਟਿਵ ਐਡਾ ਵੱਡਾ ਸੈੱਟ ਕਰਤਾ, ਮੀਡੀਆ 'ਚ ਇੰਨਾ ਪ੍ਰਚਾਰ ਕਰ ਦਿੱਤਾ ਕਿ ਹਰ ਇੱਕ ਨੂੰ ਲੱਗਣ ਲੱਗ ਗਿਆ ਵੀ ਚਲੋ ਚਾਰ ਸੌ ਨਹੀਂ ਤੇ ਸਾਢੇ ਤਿੰਨ ਸੌ ਜਿੱਤ ਜਾਣਗੇ, ਤਿੰਨ ਸੌ ਜਿੱਤ ਜਾਣਗੇ, ਸਰਕਾਰ ਇਹਨਾਂ ਦੀ ਬਣੀ ਪਈ। ਹਾਲਾਂਕਿ ਜ਼ਮੀਨੀ ਹਕੀਕਤ ਬਿਲਕੁਲ ਉਲਟਾ ਆ। ਜਿਹੜੇ ਉਹਨਾਂ ਦੇ ਭਾਸ਼ਣ ਹੈ ਪ੍ਰਧਾਨ ਮੰਤਰੀ ਜੀ ਦੇ ਤੇ ਬਾਕੀ ਲੀਡਰਾਂ ਦੇ, ਉਹ ਤਾਂ ਹਾਰ ਦੇ ਜਿਹੜੀ ਹੈਗੀ ਆ ਲੱਗਦਾ ਹੁੰਦਾ ਬੁਖਲਾਹਟ ਵਾਲੇ ਭਾਸ਼ਣ ਹੈ, ਪਰ ਉਹਨਾਂ ਦੀ ਤੁਸੀਂ ਕਲਾਕਾਰੀ ਕਹਿ ਲਓ ਕਿ ਉਹਨਾਂ ਨੇ ਐਡਾ ਉੱਚਾ ਬਾਰ ਸੈੱਟ ਕਰ ਦਿੱਤੀ ਤੇ ਮੀਡੀਆ ਨੂੰ ਵੀ ਲੱਗਣ ਲੱਗ ਗਿਆ, ਲੋਕਾਂ ਨੂੰ ਵੀ ਲੱਗਣ ਲੱਗ ਗਿਆ ਵੀ ਇਹ ਤਾਂ ਜਿੱਤੇ ਪਏ ਆ।
ਇਸੇ ਤਰ੍ਹਾਂ ਇਹਨਾਂ ਨੇ ਦੂਜਾ ਨੈਰੇਟਿਵ ਸੈੱਟ ਕਰ ਦਿੱਤਾ ਵੀ ਸਾਰਾ ਹਿੰਦੂ ਕਮਿਊਨਿਟੀ ਸਾਡੇ ਨਾਲ ਆ, ਜਦੋਂ ਕਿ ਜ਼ਮੀਨ ਦੇ ਉੱਤੇ ਉਹ ਹਕੀਕਤ ਨਹੀਂ ਹੈ। ਮੈਂ ਭੋਆ ਵੀ ਜਾ ਕੇ ਆਇਆ, ਪਠਾਨਕੋਟ ਵੀ ਜਾ ਕੇ ਆਇਆ, ਸੁਜਾਨਪੁਰ ਵੀ ਜਾ ਕੇ ਆਇਆ। ਸਾਡਾ ਜਿਹੜੇ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਾਨੂੰ ਜਿਹੜੀ ਸਾਂਝ, ਆਪਸ ਭਾਈਚਾਰਕ ਸਾਂਝ, ਮਾਨਸ ਕੀ ਜਾਤ ਸਭ ਏਕੈ ਪਹਿਚਾਨ, ਉਹ ਸਭੇ ਸਾਂਝੀਵਾਲ ਦਾ ਸੰਦੇਸ਼ ਗੁਰੂ ਸਾਹਿਬਾਨ ਨੇ ਦਿੱਤਾ ਹੋਇਆ। ਇੱਥੇ ਵਰਸਟ ਤੋਂ ਵਰਸਟ ਟਾਈਮ ਦੇ ਉੱਤੇ ਵੀ ਲੋਕਾਂ ਨੇ ਭਾਈਚਾਰਕ ਸਾਂਝ ਜਿਹੜੀ ਹੈ ਉਹਨੂੰ ਖਤਮ ਨਹੀਂ ਹੋਣ ਦਿੱਤਾ। ਇਸ ਕਰਕੇ ਜਿਹੜੇ ਨੈਰੇਟਿਵ ਸੈੱਟ ਕੀਤੇ ਨੇ, ਇਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਆ ਫਲਾਪ ਹੋਣਗੇ। ਜਦੋਂ ਅੱਜ ਮੈਂ ਪਠਾਨਕੋਟ ਜਾਂਦਾ ਤੇ ਜੋ ਉੱਥੇ ਹਿੰਦੂ ਭਰਾਵਾਂ ਦਾ ਪਿਆਰ ਮਿਲਦਾ, ਜੋ ਸੁਜਾਨਪੁਰ ਦੇ ਕੱਲ ਹਿੰਦੂ ਭਰਾਵਾਂ ਦਾ ਜਿਹੜਾ ਮੈਨੂੰ ਪਿਆਰ ਮਿਲਿਆ, ਜੋ ਭੋਆ ਦੇ ਵਿੱਚ ਮਿਲਿਆ, ਸੇਮ ਇੱਥੇ। ਇਸ ਕਰਕੇ ਇਹ ਕਦੀ ਵੀ ਨਹੀਂ ਹੁੰਦਾ ਕਿ ਸਾਰੇ ਲੋਕ, ਉਹਦੇ ਵਿੱਚ ਵੀ ਲੋਕੀ ਸੋਚਦੇ ਆ ਕਿ ਦੇਸ਼ ਨੂੰ ਜਿਸ ਪਾਸੇ ਲਿਜਾਇਆ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਹਿੰਦੂ ਭਰਾ ਸਾਡੇ ਕਾਰੋਬਾਰੀ ਨਹੀਂ, ਉਹ ਜ਼ਿਆਦਾ ਚਿੰਤਤ ਨੇ ਕਿ ਇਦਾਂ ਦੀਆਂ ਗੱਲਾਂ ਕਰਨੀਆਂ, ਤੁਸੀਂ ਇੱਕ ਧਰਮਾਂ ਦੇ ਖਿਲਾਫ ਬੋਲਣਾ, ਜੇ ਇਹ ਰਾਜਨੀਤੀ ਦੇਸ਼ 'ਚ ਚੱਲ ਪਈ ਤੇ ਇਹਦੇ ਨਾਲ ਫਿਰ ਜਿਹੜੀ ਪੀਸ ਹੈ ਉਹ ਡਿਸਟਰਬ ਹੁੰਦੀ। ਇਸ ਕਰਕੇ ਉਹ ਤਾਂ ਸਾਡੇ ਨਾਲੋਂ ਵੀ ਚਿੰਤਤ ਨੇ ਔਰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ। ਇੱਥੇ ਲੋਕਾਂ ਨੇ ਕੰਮ ਦੇਖਣੇ, ਲੋਕੀ ਮਹਿੰਗਾਈ ਤੋਂ ਤੰਗ ਨੇ, ਉਹਦਾ ਬੀਜੇਪੀ ਨਾਂ ਨਹੀਂ ਲੈਂਦੀ ਵੀ ਮਹਿੰਗਾਈ ਕਿਉਂ ਹੈ, ਸੌ ਰੁਪਏ ਲੀਟਰ ਕਿਉਂ ਹੈ, ਪੈਟਰੋਲ ਸੌ ਰੁਪਏ ਲੀਟਰ ਕਿਉਂ ਹੈ, ਰਸੋਈ ਗੈਸ ਦੀ ਕੀਮਤ ਕਿੱਥੇ ਪਹੁੰਚ ਗਈ, ਅਨਇੰਪਲੋਇਮੈਂਟ, ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ, ਉਹਦਾ ਬੀਜੇਪੀ ਨਾਂ ਨਹੀਂ ਲੈਂਦੀ, ਕਿਉਂਕਿ ਦੇਸ਼ ਦੀ ਦਸ ਸਾਲ ਸਰਕਾਰ ਚੱਲੀ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਬੇਰੁਜ਼ਗਾਰੀ ਇੰਨੀ ਕਿਉਂ ਹੈ, ਅੱਜ ਬੱਚੇ ਸਾਰੇ ਬਾਹਰਲੇ ਦੇਸ਼ਾਂ 'ਚ ਕਿਉਂ ਜਾ ਰਹੇ, ਇੱਥੇ ਰੁਜ਼ਗਾਰ ਕਿਉਂ ਨਹੀਂ ਮਿਲਦਾ, ਪੰਜਾਬ ਦੇ ਵਿੱਚ ਐਕਸਾਈਜ਼ ਕੰਸੈਸ਼ਨ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਜਦੋਂ ਕਿ ਹਿਮਾਚਲ ਤੇ ਜੇ ਐਂਡ ਕੇ ਦਿੱਤੀਆਂ ਜਾ ਰਹੀਆਂ, ਸਾਡਾ ਵਪਾਰ ਜਿਹੜਾ ਜਾਣਬੁੱਝ ਕੇ ਕਿਉਂ ਬੰਦ ਕੀਤਾ ਗਿਆ। ਇਹਨਾਂ ਚੀਜ਼ਾਂ ਦਾ ਜੇ ਜਵਾਬ ਪੁੱਛੋਗੇ ਉਹਨਾਂ ਕੋਲ ਜਵਾਬ ਨਹੀਂ ਹੈ। ਇਸ ਕਰਕੇ ਫਿਰ ਕੋਈ ਧਾਰਮਿਕ ਮੁੱਦਾ ਬਣਾ ਲਓ, ਕੋਈ ਇੱਦਾਂ ਦਾ ਨੈਰੇਟਿਵ ਸੈੱਟ ਕਰ ਦਿਓ, ਪਰ ਇਹ ਅਸਲੀਅਤ ਨਹੀਂ ਹੈ। ਜਿਸ ਦਿਨ ਅਸਲੀਅਤ ਸਾਹਮਣੇ ਆਏਗੀ ਤਾਂ ਸਾਰਾ ਦੇਸ਼ ਜਿਹੜਾ ਹੈਰਾਨ ਰਹਿ ਜਾਏਗਾ ਤੇ ਬੀਜੇਪੀ ਦਾ ਖੋਖਲਾਪਣ ਸਾਹਮਣੇ ਆਏਗਾ।
ਚੀਮਾ ਸਾਹਿਬ, ਇੱਕ ਆਖਰੀ ਸਵਾਲ, ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਦੀ ਆਪਸੀ ਖਿੱਚੋਤਾਣ 'ਚ ਵੀ ਕੁਝ ਸੀਟਾਂ ਥੋੜੇ ਮਾਰਜਨ ਤੇ ਹਟ ਹਰੀਆਂ, ਇਹ ਤੁਸੀਂ ਸੈਟਅਪ ਕਰ ਲਿਆ ਜੀ ਸਾਰਾ ਆਪਸੀ?
ਨਹੀਂ, ਦੇਖੋ, ਜਿਹੜੀ ਪਿਛਲੀ ਵਾਰੀ ਗੱਲ ਸੀ ਨਾ, ਲੋਕਾਂ ਨੂੰ ਜਿਹੜੇ ਨਾਅਰੇ ਦਿੱਤੇ ਗਏ ਤੇ ਜਿਹੜੇ ਵਾਅਦੇ ਕੀਤੇ ਗਏ ਉਹ ਐਡੇ ਵੱਡੇ ਸੀ। ਇੱਕ ਤਾਂ ਦੇਖੋ, ਸਭ ਤੋਂ ਵੱਡੀ ਗਰੰਟੀ ਦਿੱਤੀ ਸੀ ਦੇਸ਼ ਦੇ ਵਿੱਚੋਂ ਕਰਪਸ਼ਨ ਖਤਮ ਕਰਨੀ, ਵੀਹ ਹਜ਼ਾਰ ਕਰੋੜ ਰੁਪਇਆ ਰੇਤਾ ਤੋਂ ਕਮਾਉਣ ਦੀ, ਪੈਂਤੀ ਹਜ਼ਾਰ ਕਰੋੜ ਕਰਪਸ਼ਨ ਤੋਂ ਕਮਾਉਣ ਦੀ, ਭੈਣਾਂ ਨੂੰ ਹਜ਼ਾਰ ਰੁਪਏ ਦਾ ਵਾਅਦਾ ਦਿੱਤਾ ਗਿਆ ਸੀ। ਕਿੰਨੇ ਕਿੰਨੇ ਵੱਡੇ ਸਲੋਗਨ ਦਿੱਤੇ ਗਏ। ਅੱਜ ਜਿਹੜੇ ਬੰਦੇ ਇਮਾਨਦਾਰੀ ਦੀ ਗੱਲ ਕਰਦੇ ਸੀ ਉਹ ਸਾਰੇ ਜੇਲ੍ਹ 'ਚ ਹੈ। ਇਸੇ ਤਰ੍ਹਾਂ ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ।
ਜੇ ਵਿਕਾਸ ਦੇ ਉੱਤੇ ਬਹਿਸ ਹੁੰਦੀ, ਮੁੱਦਿਆਂ ਦੇ ਉੱਤੇ ਬਹਿਸ ਹੁੰਦੀ, ਮੈਰਿਟ ਦੇ ਉੱਤੇ ਫੈਸਲੇ ਹੁੰਦੇ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਦੇ ਨਹੀਂ ਜਾਂਦੀ। ਪਰ ਇਹਨਾਂ ਲੋਕਾਂ ਨੂੰ ਪਤਾ ਸੀ ਕਿ ਵਿਕਾਸ ਦੇ ਉੱਤੇ, ਮੈਰਿਟ ਦੇ ਉੱਤੇ ਬਹਿਸ ਕਰਾਂਗੇ, ਮਾਰ ਖਾਵਾਂਗੇ। ਕਿਸੇ ਨੇ ਧਾਰਮਿਕ ਮੁੱਦਾ ਬਣਾ ਲਿਆ, ਕਿਸੇ ਨੇ ਕੋਈ ਮੁੱਦਾ ਬਣਾ ਲਿਆ, ਪਰ ਕੂੜ ਨਖੱਟੇ ਨਾਨਕਾ ਓੜਕ ਸੱਚ। ਅੱਜ ਸੱਚਾਈ ਜਿਹੜੀ ਆ ਉਹ ਜਨਤਾ ਦੇ ਸਾਹਮਣੇ ਆ ਗਈ ਆ, ਹੁਣ ਕੋਈ ਭੁਲੇਖਾ ਨਹੀਂ। ਇਸ ਕਰਕੇ ਇੱਥੇ ਤਾਂ ਪਹਿਲਾਂ ਵੀ ਲੋਕਾਂ ਨੇ ਬੜਾ ਵਧੀਆ ਸਾਥ ਦਿੱਤਾ ਸੀ, ਪਰ ਚਲੋ ਮਾਹੌਲ ਦੇ ਮੁਤਾਬਕ ਉੱਨੀ ਇੱਕੀ ਫਰਕ ਰਹਿ ਗਏ। ਪਰ ਹੁਣ ਜਿਹੜਾ ਲੋਕਾਂ ਦਾ ਜੋਸ਼ ਤੁਹਾਡੇ ਸਾਹਮਣੇ ਆ, ਵਾਢੀ ਦੇ ਦਿਨ ਆ, ਇਸ ਵੇਲੇ ਕਿਸੇ ਕਿਸਾਨ ਕੋਲੇ ਇੱਕ ਮਿੰਟ ਦਾ ਵੇਲ ਨਹੀਂ ਹੁੰਦਾ, ਕਿਸੇ ਮਜ਼ਦੂਰ ਕੋਲੇ ਵੇਲ ਨਹੀਂ ਹੁੰਦਾ। ਪਰ ਤੁਹਾਡੇ ਸਾਹਮਣੇ ਆ ਵੀ ਕਿੱਡੇ ਕਿੱਡੇ ਵੱਡੇ ਅਸੀਂ ਵਰਕਰ ਮੀਟਿੰਗ ਰੱਖੀ ਸੀ ਤੇ ਕਿੱਡਾ ਵੱਡਾ ਰੈਲੀ ਜਿੰਨਾ ਇਕੱਠ ਹੋ ਗਿਆ। ਇਸ ਕਰਕੇ ਇਹ ਚੀਜ਼ ਪ੍ਰਤੀਕ ਹੈ ਇਸ ਗੱਲ ਦਾ ਕਿ ਲੋਕੀ ਹੁਣ ਫੇਰ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜਨਾ ਚਾਹੁੰਦੇ।
ਚੀਮਾ ਸਾਹਿਬ, ਇੱਕ ਨਾ ਫਤਿਹਗੜ੍ਹ ਚੂੜੀਆਂ ਦਾ ਬੜਾ ਵੱਡਾ ਮੁੱਦਾ ਹੈ ਜੀ, ਦਹਾਕਿਆਂ ਤੋਂ ਚੱਲਿਆ ਰਿਹਾ ਸੰਗਤਪੁਰਾ ਰੋਡ ਅੰਮ੍ਰਿਤਸਰ। ਇਹ ਜਿਹੜੀ ਸੰਗਤ ਆ ਅੰਮ੍ਰਿਤਸਰੋਂ ਕੋਰੀਡੋਰ ਤੇ ਜਾਂਦੀ ਹੈ ਡੇਰਾ ਬਾਬਾ ਨਾਨਕ, ਪਰ ਤੁਸੀਂ ਇੱਕ ਵਾਰ ਉੱਥੇ ਸਫ਼ਰ ਕਰਕੇ ਦੇਖਿਓ, ਇਹ ਬੜਾ ਵੱਡਾ ਜਿਹੜਾ ਅਹਿਮ ਮੁੱਦਾ ਆ। ਜੇ ਤੁਸੀਂ ਪਾਰਲੀਮੈਂਟ ਜਾਂਦੇ ਹੋ, ਇਹ ਇਸ ਨੂੰ ਤੁਸੀਂ ਹੱਲ ਕਰੋ ਤੇ ਇਹ ਬੜਾ ਵੱਡਾ ਮੁੱਦਾ ਬਹੁਤ ਜ਼ਿਆਦਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਤਾਂ ਕੋਰੀਡੋਰ ਬਣਵਾਇਆ, ਕੋਰੀਡੋਰ ਤੱਕ ਵੱਡੇ ਲਿੰਕ ਜਿਹੜੇ ਹੈਗੇ ਆ ਅੰਮ੍ਰਿਤਸਰ ਤੋਂ ਲੈ
ਇਹਦਾ ਕੋਈ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ, ਫਿਕਰ ਨਾ ਕਰੋ।
ਪਰ ਉਹ ਇਹ ਇਹ ਦਹਾਕਿਆਂ ਤੋਂ ਆ ਜੀ।
ਕੇ ਬਣ ਗਏ, ਇਹ ਵੀ ਬਣ ਜਾਂਦੇ। ਉਦੋਂ ਬਾਅਦ ਤਾਂ ਸਾਡੀ ਸਰਕਾਰ ਨਹੀਂ ਰਹੀ, ਇਲੈਕਸ਼ਨ ਦੇ ਟਾਈਮ ਤੇ ਬਣਿਆ ਸੀ। ਇਹ ਤਾਂ ਹੁਣ ਵਾਲੇ ਪੰਜ ਸਾਲ ਜਿਹੜੀ ਸਰਕਾਰ ਰਹੀ ਆ ਤੇ ਜਿਹੜੀ ਢਾਈ ਸਾਲ ਦੀ ਹੁਣ ਹੈ, ਇਹਨਾਂ ਨੂੰ ਪੁੱਛੋ ਵੀ ਜੇ ਕੋਈ ਕੰਮ ਪਿੱਛੇ ਰਹਿ ਜਾਂਦਾ, ਵੱਡੇ ਕੰਮ ਉਦੋਂ ਹੋ ਗਏ ਕੋਰੀਡੋਰ ਦੇ, ਜੇ ਕੋਈ ਛੋਟਾ ਰਹਿ ਗਿਆ ਸੀ ਇਹਨਾਂ ਨੂੰ ਕਰਨਾ ਚਾਹੀਦਾ ਸੀ। ਪਰ ਈਰਖਾ ਤੋਂ ਸਿਵਾਏ ਇਹਨਾਂ ਨੇ ਕੀਤਾ ਕੁਝ ਨਹੀਂ। ਜਦੋਂ ਮਹਾਰਾਜ ਫੇਰ ਬਖਸ਼ਿਸ਼ ਕਰਨਗੇ, ਇਹ ਸਾਰੇ ਕੰਮ ਪੂਰੇ ਹੋਣਗੇ।
ਧੰਨਵਾਦ।